ਬਾਈਆਂ ਨੇ ਤਿੰਨ ਬੇਸਾਂ ਵਾਲਾ ਸੈੱਟ ਲਾ ਕੇ ਤੇ ਆਪਣੇ ਕੋਲ ਦੋ ਬੇਸਾਂ ਵਾਲਾ ਲਵਾ ਕੇ ਜਾ ਰਹੇ ਨੇ। ਕੁਆਲਿਟੀ ਬਾਈ ਨੇ ਦੇਖੀ ਆ ਨਾ, ਬੇਸ ਤੇ ਬਾਜ ਦੀ ਕਲੀਅਰਟੀ ਤੇ ਬੇਸ ਤੇ ਬਾਕੀ ਫਿਟਿੰਗ।
ਫਿਟਿੰਗ ਦਾ ਬਾਈ ਬਹੁਤ ਫਰਕ ਆ। ਕੋਈ ਤਾਰ ਦਾ ਕੋਈ ਉਹ ਨਹੀਂਗਾ, ਸਾਰੀ ਫਿਟਿੰਗ ਵਧੀਆ ਹੋਈ ਆ ਬਈ, ਤਸੱਲੀ ਹੋਈ ਆ, ਮੰਨ ਲਓ ਪੈਸੇ ਲੱਗੇ ਤਸੱਲੀ ਹੋਈ।
ਫਿਟਿੰਗ ਦਾ ਹੈਗਾ ਨਾ, ਠੀਕ ਆ ਬਾਈ ਜੀ। ਤੇ ਆਪਣੇ ਕੋਲੇ ਬਾਈ ਜਿੱਦੇ ਚੈੱਕ ਕਰਕੇ ਗਏ ਸੀ ਤੁਸੀਂ ਦੋ ਬੇਸਾਂ ਵਾਲੀ,
ਬਾਈ ਉਦੋਂ ਹੀ ਫਿੱਟ ਆ ਗਿਆ ਸੀ ਕੰਮ ਜਮਾ।
ਉਹਦੀ ਫਿੱਟ ਆ ਗਿਆ ਸੀ ਤੇ ਹੁਣ ਲਵਾ ਲਿਆ ਤੇ ਉਹਦੇ ਨਾਲੋਂ ਬੇਸ ਵੱਧ ਹੈ ਘੱਟ ਹੈ?
ਹਾਂ, ਬਾਹਲਾ ਫਰਕ ਆ ਬਾਈ, ਬਾਹਲੀ ਬੇਸ
ਤਿੰਨ ਬੇਸਾਂ ਵਾਲੀ ਨਾਲੋਂ ਦੋ ਬੇਸਾਂ ਵਾਲੀ ਦੀ ਬੇਸ ਜ਼ਿਆਦੇ ਆ।
ਜ਼ਿਆਦੇ ਆ ਬਾਈ, ਇਹਦਾ ਕੋਈ ਮੇਲ ਨਹੀਂ ਦੋਨਾਂ ਦਾ।
ਠੀਕ ਹੈ। ਕੋਈ ਉਹੀ ਤਾਂ ਨਹੀਂ ਕਹਿੰਦੇ?
ਨਹੀਂ ਨਹੀਂ ਬਾਈ, ਐਵੇਂ ਤਾਂ ਨਹੀਂ ਲਵਾਇਆ।
ਠੀਕ ਆ ਬਾਈ।
ਹਾਂ,
ਇਹ ਕਿਵੇਂ ਚੱਲਿਆ ਬਾਈ?
ਉਹ ਬਾਈ ਦੋ ਕੁ ਮਹੀਨੇ ਤੇ ਚਾਰ ਕੁ ਮਹੀਨੇ ਸਹੀ ਚੱਲਿਆ, ਪਰ ਬਣੀ ਨਹੀਂ ਗੱਲ।
ਅੱਛਾ, ਠੀਕ ਆ ਬਾਈ। ਇੱਕ ਐਂ ਵੀ ਹੁੰਦਾ ਬਾਈ,
ਹਾਂ, ਜਿਹੜੇ ਹਿਸਾਬ ਦੇ ਪੈਸੇ ਵੀ ਲਾਏ ਸੀਗੇ, ਇੰਨੀ ਦੂਰ ਲਵਾ ਕੇ ਲਿਆਏ, ਸਾਰਾ ਕਰਿਆ ਸੀ, ਪਰ ਉਹ ਸਵਾਦ ਨਹੀਂ ਆਇਆ।
ਸਵਾਦ ਨਹੀਂ ਆਇਆ, ਪੈਸੇ ਵੀ ਬਹੁਤ ਲਾਤੇ ਹਨਾ।
ਹਾਂ, ਪੈਸੇ ਵੀ ਬਾਈ ਬਹੁਤ ਲਾ,
ਐਂ ਵੀ ਹੁੰਦਾ ਵੀ ਆਪਾਂ ਚੱਲ ਸਸਤਾ ਲਾਤਾ ਵੀ ਉਨਾ ਕੁ ਟਾਈਮ ਚੱਲ ਗਿਆ ਹਨਾ, ਤੇ ਪੈਸੇ ਵੀ ਵਾਧੂ ਪੈਸੇ ਵੀ ਜ਼ਿਆਦਾ ਲੈ ਲਏ ਤੇ ਕੁਆਲਿਟੀ ਵੀ ਨਹੀਂ ਦਿੱਤੀ।
ਹਾਂ ਥੋੜੇ ਜ਼ਿਆਦਾ ਹੀ ਲੈ ਲਏ ਸੀ। ਹਾਂ, ਥੋੜੇ ਜਿਹੇ ਚੱਲਿਆ ਨਹੀਂ ਬਾਈ ਉਹਨਾਂ।
ਠੀਕ ਆ ਬਾਈ ਜੀ। ਤੇ ਕਿੰਨੇ ਬੇਸਾਂ ਵਾਲੀ ਸੀ?
ਤਿੰਨ ਬੇਸ ਵਾਲੇ ਸੀ, ਨੌ ਸਪੀਕਰ ਸੀ।
ਠੀਕ ਆ ਬਾਈ, ਠੀਕ ਆ ਬਾਈ ਜੀ। ਹਾਂਜੀ ਦੋਸਤੋ, ਕੀ ਹਾਲ ਚਾਲ ਆ ਸਾਰੇ ਭਰਾਵਾਂ ਦੇ? ਆਸ ਕਰਦੇ ਆ ਸਾਰੇ ਠੀਕ ਠਾਕ ਹੋਣਗੇ ਨਾ। ਤੇ ਅੱਜ ਆਪਾਂ ਬਾਈਆਂ ਦੇ ਤਿੰਨ ਬੇਸਾਂ ਵਾਲੀ ਪੇਟੀ ਲਾ ਕੇ ਤੇ ਦੋ ਬੇਸਾਂ ਵਾਲੀ ਲਾ ਕੇ ਦਿੱਤੀ ਆ। ਕਿਸੇ ਪਾਰਟੀ ਤੋਂ ਬਾਈਆਂ ਨੇ ਤਿੰਨ ਬੇਸਾਂ ਵਾਲੀ ਪੇਟੀ ਲਵਾਈ ਸੀਗੀ ਤੇ ਅੱਜ ਆਪਣੇ ਕੋਲੋਂ ਲਵਾ ਕੇ ਜਾ ਰਹੇ ਨੇ ਦੋ ਬੇਸਾਂ ਵਾਲੀ। ਤੇ ਬਾਈਆਂ ਦੇ ਆਪਾਂ ਵਿਊ ਲਵਾਂਗੇ ਵੀ ਉਹਦੇ ਨਾਲੋਂ ਬੇਸ ਵੱਧ ਹੈ ਕਿ ਘੱਟ ਹੈਗੀ, ਕਿਵੇਂ ਲੱਗਿਆ ਆਪਣਾ ਸੈੱਟ। ਤੇ ਬਾਈ ਨੂੰ ਆਪਾਂ ਲਾ ਕੇ ਦਿੱਤਾਗਾ ਪੰਦਰਾਂ ਇੰਚੀ, ਨੌ ਸਪੀਕਰ ਨੇ ਪੇਟੀ ਦੇ ਵਿੱਚ, ਛੇ ਇੰਚੀ ਤੁਹਾਨੂੰ ਦਿਖਾ ਵੀ ਦਿੰਨੇ ਆਂਗੇ। ਚਾਰ ਚਾਰ ਸਾਈਡਾਂ ਤੇ ਆ ਤੇ ਇੱਕ ਫਰੰਟ ਤੇ ਆ ਤੇ ਇੱਕ ਲਾ ਕੇ ਦਿੱਤਾ ਵਾ ਓਵਲ ਜਿਹਦੇ 'ਚ ਚਾਰ ਸਪੀਕਰ ਲੱਗੇ ਹੋਏ ਨੇ, ਛੇ ਇੰਚੀ। ਅੱਠ ਮੌਸਪੜਾਂ ਵਾਲਾ ਇਹਦੇ ਨਾਲ ਲੱਗਿਆ ਹੋਇਆ ਮੋਨੋ। ਕਰੋ ਕੁਆਲਿਟੀ ਚੈੱਕ ਨਾ। ਮੋਨੋ ਦਾ ਟੂਲ, ਸੋਲਾਂ ਜੀ ਬੀ ਦੀ ਪੈਨ ਡਰਾਈਵ ਤੇ ਲੇਜ਼ਰ ਪੱਤੀਆਂ ਦੀ ਫਿਟਿੰਗ। ਫਾਲਤੂ ਬੈਲਟ ਬੈਲਟ ਨਹੀਂ ਕਰਾਇਆ ਆਪਾਂ, ਕਿਤੇ ਫਾਲਤੂ ਸੁਰਾਖ ਨਹੀਂ ਮਾਰਿਆ। ਤੇ ਕਰੋ ਕੁਆਲਿਟੀ ਚੈੱਕ ਨਾ। ਬੈਕ ਸਾਈਡ ਆਪਾਂ ਲਾ ਕੇ ਦਿੱਤਾ ਫਰੇਮ ਬਾਈ ਨੂੰ, ਹਾਫ ਫਰੇਮ। ਬਾਕੀ ਇਹਦੇ ਵਿੱਚ ਜੇ ਫੁੱਲ ਫਰੇਮ ਲਾਉਣਾ ਤਾਂ ਫੁੱਲ ਫਰੇਮ ਵੀ ਲੱਗ ਜੂਗਾ। ਤੇ ਆਪਾਂ ਬਾਈ ਨੂੰ ਇੱਕ ਲਾ ਕੇ ਦਿੱਤੀ ਆ ਫਾਈਬਰ ਛਤਰੀ ਸਿੰਪਲ ਦੇ ਵਿੱਚ, ਬਾਕੀ ਲਾਈਟਾਂ। ਤੇ ਬਾਈ ਨਾਲ ਕਰਦੇ ਆ ਗੱਲਬਾਤ ਹਨਾ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਮ ਆ ਬਾਈ ਆਪਣਾ?
ਸਤਿ ਸ਼੍ਰੀ ਅਕਾਲ। ਮੇਰਾ ਨਾਮ ਮਣੀ ਆ ਬਈ, ਮਹਿਤੇ ਤੋਂ, ਮਹਿਤਾ ਪਿੰਡ ਆ ਮੇਰਾ, ਹਾਂ ਬਠਿੰਡੇ ਕੋਲੇ।
ਮਹਿਤਾ, ਬਠਿੰਡੇ ਕੋਲੇ ਬਾਈ।
ਹਾਂਜੀ ਹਾਂਜੀ।
ਠੀਕ ਆ ਬਾਈ ਜੀ। ਤੇ ਬਾਈ ਜੀ ਆਪਾਂ ਇਹਦੀ ਗੱਲ ਬਾਅਦ ਚ ਕਰਦੇ ਆ, ਪਹਿਲਾਂ ਪੁਰਾਣੀ ਦੀ ਕਰ ਲੈਂਦੇ ਆ ਹਨਾ। ਬਾਈ ਪੁਰਾਣਾ ਸੈੱਟ ਲਵਾਇਆ ਸੀ, ਕਿੱਥੋਂ ਲਵਾਇਆ ਸੀ?
ਉਹ ਉਹ ਬਈ ਮੋਗੇ ਤੋਂ ਲਵਾਇਆ।
ਠੀਕ ਆ ਬਾਈ ਜੀ।
ਹਾਂ,
ਤੇ ਕਿਵੇਂ ਚੱਲਿਆ ਬਾਈ?
ਉਹ ਬਈ ਦੋ ਕੁ ਮਹੀਨੇ ਤੇ ਚਾਰ ਕੁ ਮਹੀਨੇ ਸਹੀ ਚੱਲਿਆ, ਪਰ ਬਣੀ ਨਹੀਂ ਗੱਲ।
ਅੱਛਾ, ਠੀਕ ਆ ਬਾਈ। ਇੱਕ ਐਂ ਵੀ ਹੁੰਦਾ ਬਾਈ,
ਹਾਂ, ਜਿਹੜੇ ਹਿਸਾਬ ਦੇ ਪੈਸੇ ਵੀ ਲਾਏ ਸੀਗੇ, ਇੰਨੀ ਦੂਰ ਲਵਾ ਕੇ ਲਿਆਏ, ਸਾਰਾ ਕਰਿਆ ਸੀ, ਪਰ ਉਹ ਸਵਾਦ ਨਹੀਂ ਆਇਆ।
ਸਵਾਦ ਨਹੀਂ ਆਇਆ, ਪੈਸੇ ਵੀ ਬਹੁਤ ਲਾਤੇ ਹਨਾ।
ਹਾਂ, ਪੈਸੇ ਵੀ ਬਈ ਬਹੁਤ ਲਾ,
ਐਂ ਵੀ ਹੁੰਦਾ ਵੀ ਆਪਾਂ ਚੱਲ ਸਸਤਾ ਲਾਤਾ ਵੀ ਉਨਾ ਕੁ ਟਾਈਮ ਚੱਲ ਗਿਆ ਹਨਾ, ਤੇ ਪੈਸੇ ਵੀ ਵਾਧੂ ਪੈਸੇ ਵੀ ਜ਼ਿਆਦਾ ਲੈ ਲਏ ਤੇ ਕੁਆਲਿਟੀ ਵੀ ਨਹੀਂ ਦਿੱਤੀ।
ਹਾਂ ਥੋੜੇ ਜ਼ਿਆਦਾ ਹੀ ਲੈ ਲਏ ਸੀ। ਹਾਂ, ਥੋੜੇ ਜਿਹੇ ਚੱਲਿਆ ਨਹੀਂ ਬਈ ਉਹਨਾਂ।
ਠੀਕ ਆ ਬਾਈ ਜੀ। ਤੇ ਕਿੰਨੇ ਬੇਸਾਂ ਵਾਲੀ ਸੀ?
ਤਿੰਨ ਬੇਸ ਵਾਲੇ ਸੀ, ਨੌ ਸਪੀਕਰ ਸੀ
ਠੀਕ ਆ ਬਾਈ, ਠੀਕ ਆ ਬਾਈ ਜੀ। ਤੇ ਆਪਣੇ ਕੋਲੇ ਬਾਈ ਜਿੱਦੇ ਚੈੱਕ ਕਰਕੇ ਗਏ ਸੀ ਤੁਸੀਂ ਦੋ ਬੇਸਾਂ ਵਾਲੀ,
ਬਈ, ਉਦੋਂ ਹੀ ਫਿੱਟ ਆ ਗਿਆ ਸੀ ਕੰਮ ਜਮਾ।
ਉਹਦੀ ਫਿੱਟ ਆ ਗਿਆ ਸੀ ਤੇ ਹੁਣ ਲਵਾ ਲਿਆ ਤੇ ਉਹਦੇ ਨਾਲੋਂ ਬੇਸ ਵੱਧ ਹੈ ਘੱਟ ਹੈ?
ਹਾਂ, ਬਾਹਲਾ ਫਰਕ ਆ ਬਈ, ਬਾਹਲੀ ਬੇਸ
ਤਿੰਨ ਬੇਸਾਂ ਵਾਲੀ ਨਾਲੋਂ ਦੋ ਬੇਸਾਂ ਵਾਲੀ ਦੀ ਬੇਸ ਜ਼ਿਆਦੇ ਆ।
ਜ਼ਿਆਦੇ ਆ ਬਈ, ਇਹਦਾ ਕੋਈ ਮੇਲ ਨਹੀਂ ਦੋਨਾਂ ਦਾ।
ਠੀਕ ਹੈ। ਕੋਈ ਉਹੀ ਤਾਂ ਨਹੀਂ ਕਹਿੰਦੇ?
ਨਹੀਂ ਨਹੀਂ ਬਈ, ਐਵੇਂ ਤਾਂ ਨਹੀਂ ਲਵਾਇਆ।
ਠੀਕ ਆ ਬਾਈ।
ਹਾਂ,
ਤੇ ਦੋਸਤੋ, ਇਹ ਹੁੰਦੀ ਆ ਕੁਆਲਿਟੀ ਹੈ ਨਾ। ਬਾਈਆਂ ਨੇ ਤਿੰਨ ਬੇਸਾਂ ਵਾਲਾ ਸੈੱਟ ਲਾ ਕੇ ਤੇ ਆਪਣੇ ਕੋਲ ਦੋ ਬੇਸਾਂ ਵਾਲਾ ਲਵਾ ਕੇ ਜਾ ਰਹੇ ਨੇ। ਕੁਆਲਿਟੀ ਬਾਈ ਨੇ ਦੇਖੀ ਆ ਨਾ, ਬੇਸ ਤੇ ਬਾਜ ਦੀ ਕਲੀਅਰਟੀ ਤੇ ਬੇਸ ਤੇ ਬਾਕੀ ਫਿਟਿੰਗ।
ਫਿਟਿੰਗ ਦਾ ਬਾਈ ਬਹੁਤ ਫਰਕ ਆ। ਕੋਈ ਤਾਰ ਦਾ ਕੋਈ ਉਹ ਨਹੀਂਗਾ, ਸਾਰੀ ਫਿਟਿੰਗ ਵਧੀਆ ਹੋਈ ਆ ਬਈ, ਤਸੱਲੀ ਹੋਈ ਆ, ਮੰਨ ਪੈਸੇ ਲੱਗੇ ਤਸੱਲੀ ਹੋਈ।
ਫਿਟਿੰਗ ਦਾ ਹੈਗਾ ਨਾ। ਠੀਕ ਆ ਬਾਈ ਜੀ। ਤੇ ਰੇ ਆਪਣਾ ਰੇਟ ਬਾਈ ਕਿਵੇਂ ਲੱਗਾ ਤੁਹਾਨੂੰ?
ਜਾਇਜ਼ ਆ ਬਾਈ, ਕੁਆਲਿਟੀ ਦੇ ਹਿਸਾਬ ਨਾਲ ਜਾਇਜ਼।
ਕੁਆਲਿਟੀ ਹਿਸਾਬ ਨਾਲ ਜਾਇਜ਼ ਆ।
ਜਮਾ ਜਮਾ ਜਾਇਜ਼ ਆ।
ਠੀਕ ਆ ਬਾਈ ਜੀ। ਤੇ ਦੋਸਤੋ, ਸਕਰੀਨ ਤੇ ਨੰਬਰ ਚੱਲੀ ਜਾਂਦਾ ਤੇ ਤੁਸੀਂ ਵੀ ਇਸ ਤਰ੍ਹਾਂ ਦੋਸਤੋ ਸੈੱਟ ਲਵਾਉਣਾ ਚਾਹੁੰਦੇ ਹੋ ਨਾ, ਸਕਰੀਨ ਤੇ ਨੰਬਰ ਚੱਲੀ ਜਾਂਦਾ, ਤੁਸੀਂ ਆਪਣੇ ਨਾਲ ਕਨੈਕਟ ਕਰ ਸਕਦੇ ਹੋ। ਵੀਡੀਓ ਤੁਸੀਂ ਵੱਧ ਤੋਂ ਵੱਧ ਸ਼ੇਅਰ ਲਾਈਕ ਕਰ।